ਮਹਾਰਾਜ ਜੀ ਕਹਿੰਦੇ ਨੇ ਜੋਤ ਤੇ ਉਹੀ ਹੈ, ਜੁਗਤ ਜਿਹੜੀ ਹੈ ਸਮਝਣੀ ਪਏਗੀ। ਹਰ ਇੱਕ ਸਿੱਖ ਦੇ ਹਿਰਦੇ ਦੇ ਅੰਦਰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਨਿਵਾਸ ਹੈ। ਜੇ ਕੋਈ ਜਪਜੀ ਸਾਹਿਬ ਬਾਣੀ ਨੂੰ ਆਪਣੇ ਮਨ ਚਿੱਤ ਇਕਾਗਰ ਕਰਕੇ ਪੜ੍ਹੇ, ਗੁਰੂ ਪਿਆਰ ਵਾਲਿਓ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਬਾਤਾਂ ਹੁੰਦੀਆਂ, ਗੱਲਾਂ ਹੁੰਦੀਆਂ ਜੀ। ਅੱਜ ਵੀ ਜੇ ਗੱਲਾਂ ਕਰਨੀਆਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਨਾਲ ਆਪ ਜੀ ਕਰ ਸਕਦੇ ਹੋ। ਅੰਦਰ ਭਰੋਸਾ ਹੋਵੇ, ਅੰਦਰ ਵਿਸ਼ਵਾਸ ਹੋਵੇ, ਕਿਸੇ ਤਸਵੀਰ, ਕਿਸੇ ਹੋਰ ਜਿਹੜੀਆਂ ਮੂਰਤੀਆਂ ਜਾਂ ਇਤਿਆਦੀਆਂ ਦਾ ਸਹਾਰਾ ਲੈਣਾ ਛੱਡ ਦਈਏ ਅਸੀਂ। ਅੱਜ ਜੇ ਅਸੀਂ ਤਸਵੀਰਾਂ ਨੂੰ ਪਹਿਲ ਦਿੱਤੀ ਦੇ ਦਿੱਤੀ ਤੇ ਛੋਟੀਆਂ-ਛੋਟੀਆਂ ਮੂਰਤੀਆਂ ਵੀ ਬਣ ਗਈਆਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀਆਂ। ਇਹ ਕਿਤੇ ਨਾ ਕਿਤੇ ਸਾਡੀ ਜਿਹੜੀ ਹੈ ਅਣਗਹਿਲੀ ਦਾ ਕਰਕੇ ਹੋਇਆ। ਸਤਿਗੁਰੂ ਮਹਾਰਾਜ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਦਰ ਮੂਰਤੀ ਪੂਜਾ ਦਾ ਖੰਡਨ ਹੈ, ਤੇ ਉਹੋ ਹੀ ਸਿੱਖ ਜਿਹੜਾ ਹੈ ਛੋਟੀਆਂ-ਛੋਟੀਆਂ ਆਪਣੀਆਂ ਦੁਕਾਨਾਂ ਦੇ ਵਿੱਚ, ਆਪਣੀਆਂ ਘਰਾਂ ਦੇ ਵਿੱਚ ਛੋਟੀਆਂ-ਛੋਟੀਆਂ ਮੂਰਤੀਆਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀਆਂ ਰੱਖੀ ਬੈਠਾ ਹੈ। ਉੱਥੇ ਤਸਵੀਰਾਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀਆਂ ਨੇ। ਗੁਰੂ ਪਿਆਰ ਵਾਲਿਓ, ਉਹ ਸੋਭਾ ਸਿੰਘ ਦੀ ਤਸਵੀਰ ਹੈ। ਕਈ ਵਾਰੀ ਆਪ ਜੀ ਦੇ ਨਾਲ ਜ਼ਿਕਰ ਸਾਂਝਾ ਕੀਤਾ ਵੀ ਉਹ ਸੋਭਾ ਸਿੰਘ ਦੀ ਤਸਵੀਰ ਨੂੰ ਹੀ ਅਸੀਂ ਮੱਥਾ ਟੇਕੀ ਜਾਂਦੇ ਹਾਂ, ਪਰ ਜੋ ਸਿੱਖੀ ਦਾ ਸਿਧਾਂਤ ਇਹ ਕਹਿੰਦਾ ਵੀ ਸਾਨੂੰ ਤੇ ਬਾਣੀ ਦੇ ਵਿੱਚੋਂ ਹੀ ਦਰਸ਼ਨ ਹੋਣੇ ਚਾਹੀਦੇ। ਇਹ ਤੇ ਸਾਨੂੰ ਜੋਤ ਚਾਹੀਦੀ ਹੈ, ਅੰਦਰ ਦਾ ਪ੍ਰਕਾਸ਼ ਚਾਹੀਦਾ ਵੀ ਜਿਹਦੇ ਨਾਲ।